ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Agriculture Information Punjabi ਚੈਨਲ 'ਚ। ਮੈਂ ਡਾਕਟਰ ਗੁਰਮਿੰਦਰ ਸਿੰਘ ਬਰਾੜ ਤੇ ਇਸ ਵੀਡੀਓ 'ਚ ਤੁਹਾਡੇ ਨਾਲ ਜਿਹੜੀ ਕਿਸਾਨ ਵੀਰੋ ਜਾਣਕਾਰੀ ਸਾਂਝੀ ਕਰਨੀ ਹੈ ਝੋਨੇ ਦੀ ਇੱਕ ਦਰਮਿਆਨੇ ਸਮੇਂ 'ਚ ਬਹੁਤ ਚੰਗਾ, ਬਹੁਤ ਸ਼ਾਨਦਾਰ ਝਾੜ ਦੇਣ ਵਾਲੀ ਕਿਸਮ, ਜਿਹੜੀ ਕਿ ਹੁਣ ਜਿਹੜੀ ਲੇਟੈਸਟ ਵੈਰਾਈਟੀ ਜਿਵੇਂ ਪੀ ਆਰ ਇੱਕ ਸੌ ਇਕੱਤੀ ਹੈ, ਇਹਦਾ ਪੂਰਾ ਟੌਪ ਦਾ ਜਿਹੜਾ ਔਸਤ ਝਾੜ ਆ ਇਕੱਤੀ ਕੁਇੰਟਲ। ਮਤਲਬ ਆਪਾਂ ਜੇ ਪੂਰੀ ਦੇਖ ਰੇਖ ਕਰਦੇ ਹਾਂ ਤਾਂ ਇਕੱਤੀ ਤੋਂ ਉੱਪਰ ਉੱਪਰ ਜਾਊਗੀ ਆਪਾਂ ਕਹਿ ਸਕਦੇ। ਅਤੇ ਜਿਹੜੀ ਇਹ ਕਿਸਮ ਆ, ਇਹਦਾ ਜਿਹੜਾ ਔਸਤ ਝਾੜ ਆ ਪੀ ਆਰ ਇੱਕ ਸੌ ਇਕੱਤੀ ਤੋਂ ਵੀ ਜ਼ਿਆਦਾ ਹੈ, ਸਾਢੇ ਇਕੱਤੀ ਕੁਇੰਟਲ। ਸਾਢੇ ਇਕੱਤੀ ਕੁਇੰਟਲ ਦਾ ਮਤਲਬ ਬੱਤੀ ਦੇ ਨੇੜੇ ਤੇੜੇ ਚਲੀ ਗਈ, ਅੱਸੀ ਮਣ ਦੇ ਨੇੜੇ ਜਿਹੜਾ ਝਾੜ ਇਹਦਾ ਚਲਿਆ ਗਿਆ ਔਸਤ ਦਰਮਿਆਨੇ ਸਮੇਂ 'ਚ। ਤਾਂ ਬੜੀ ਸ਼ਾਨਦਾਰ ਕਿਸਮ ਹੈ। ਇਹਦੀਆਂ ਵਿਸ਼ੇਸ਼ਤਾਈਆਂ ਕੀ ਹੈ ਅਤੇ ਇੱਕ ਸਾਵਧਾਨੀ ਬਹੁਤ ਜ਼ਰੂਰੀ ਹੈ, ਉਹਦੇ ਬਾਰੇ ਗੱਲ ਕਰਾਂਗੇ। ਜੇ ਕੋਈ ਨਵੇਂ ਕਿਸਾਨ ਵੀ ਜੁੜੇ, ਉਹਨਾਂ ਨੂੰ ਬੇਨਤੀ ਹੈ ਕਿ ਚੈਨਲ ਸਬਸਕ੍ਰਾਈਬ ਕਰਕੇ ਬੈਲ ਵਾਲਾ ਬਟਨ ਦੱਬ ਲਓ। ਜੇ ਫੇਸਬੁੱਕ ਪੇਜ 'ਤੇ ਦੇਖ ਰਹੇ ਤਾਂ ਪੇਜ ਫੋਲੋ ਕਰ ਸਕਦੇ, ਤਾਂ ਕਿ ਹਰ ਇੱਕ ਨਵੀਂ ਅਪਡੇਟ ਤੁਹਾਨੂੰ ਮਿਲਦੀ ਰਹੇ। ਝੋਨੇ ਦੇ ਸੀਜ਼ਨ 'ਚ ਹੁਣ ਆਪਾਂ ਅੱਗੇ ਜਾ ਕੇ ਪਨੀਰੀ ਦੀ ਖੇਤ ਦੀ ਤਿਆਰੀ, ਉਹਦੇ ਵਿੱਚ ਆਪਾਂ ਵੀਹ ਪੱਚੀ ਦਿਨ 'ਚ ਪਨੀਰੀ ਕਿਵੇਂ ਤਿਆਰ ਕਰਨੀ, ਪੂਰੀ ਡਿਟੇਲ 'ਚ ਜਾਣਕਾਰੀਆਂ ਤੁਹਾਡੇ ਨਾਲ ਹੁਣ ਆਪਾਂ ਲਗਾਤਾਰ ਜਿਹੜੀਆਂ ਸਾਂਝੀਆਂ ਕਰਦੇ ਰਹਾਂਗੇ। ਤੁਹਾਡੇ ਜਿਹੜੇ ਕੀਮਤੀ ਸੁਝਾਵਾਂ ਦੀ ਬੜੀ ਜ਼ਰੂਰਤ ਹੁੰਦੀ, ਉਹ ਵੀ ਤੁਸੀਂ ਕਮੈਂਟਾਂ ਦੇ ਰੂਪ 'ਚ ਦੱਸਿਆ ਕਰੋ। ਪੀ ਆਰ ਇੱਕ ਸੌ ਬਾਈ ਕਿਸਮ ਬਾਰੇ ਮੈਂ ਗੱਲ ਕਰ ਰਿਹਾ ਕਿਸਾਨ ਵੀਰੋ। ਪੀ ਆਰ ਇੱਕ ਸੌ ਬਾਈ ਕਿਸਮ ਆ ਜਿਹੜੀ, ਔਸਤ ਉਚਾਈ ਇਹਦੀ ਇੱਕ ਸੌ ਅੱਠ ਸੈਂਟੀਮੀਟਰ ਕੱਦ ਹੈ ਇਹਦਾ। ਲਵਾਈ ਤੋਂ ਇੱਕ ਸੌ ਸਤਾਰਾਂ ਦਿਨਾਂ 'ਚ ਪੱਕ ਜਾਂਦੀ ਹੈ, ਮਤਲਬ ਕਿ ਇੱਕ ਸੌ ਸੰਤਾਲੀ ਕੁ ਦਿਨ ਦੀ ਕਿਸਮ ਹੈ, ਇੱਕ ਸੌ ਪੰਤਾਲੀ ਇੱਕ ਸੌ ਸੰਤਾਲੀ ਦਿਨ ਦੀ ਕਿਸਮ ਆ। ਅਤੇ ਮੇਨ ਜਿਹੜੀ ਖਾਸੀਅਤ ਬਹੁਤ ਜਿਹੜੀ ਆਪਾਂ ਕਹਿ ਲਈਏ ਕਿ ਜਿਵੇਂ ਝੁਲਸ ਰੋਗ ਪੂਸਾ ਚੁਤਾਲੀ, ਡੋਗਰ ਪੂਸਾ, ਪੀਲੀ ਪੂਸਾ 'ਚ ਪੈਂਦਾ ਜਾਂ ਗੈਰ ਸਿਫਾਰਸ਼ੀ ਹੋਰ ਕਿਸਮਾਂ ਦੇ ਵਿੱਚ, ਇਹਦੇ ਵਿੱਚ ਝੁਲਸ ਰੋਗ ਦੇ ਜੀਵਾਣੂਆਂ ਦੀਆਂ ਪੰਜਾਬ 'ਚ ਪਾਈਆਂ ਜਾਂਦੀਆਂ ਸਾਰੀਆਂ ਦਸ ਕਿਸਮਾਂ ਦਾ ਟਾਕਰਾ ਕਰਨ ਦਾ ਸਮਰੱਥਾ ਜਿਹੜੀ ਇਹ ਰੱਖਦੀ ਹੈ। ਮਤਲਬ ਝੁਲਸ ਰੋਗ ਵਾਲੀ ਕੋਈ ਸਮੱਸਿਆ ਨਹੀਂ ਇਹਦੇ ਵਿੱਚ। ਔਸਤ ਝਾੜ ਜਿਵੇਂ ਤੁਹਾਨੂੰ ਦੱਸਿਆ ਕਿ ਸਾਢੇ ਇਕੱਤੀ ਕੁਇੰਟਲ ਔਸਤ ਝਾੜ ਹੈ। ਇਹਦੇ ਵਿੱਚ ਧਿਆਨ ਕੀ ਰੱਖਣਾ, ਇੱਕ ਇਹਦੀ ਖਾਸੀਅਤ ਹੋਰ ਹੈ ਕਿ ਇਹ ਜਿਹੜੀ ਥੋੜ੍ਹਾ ਜਿਹਾ ਨਰਮ ਪਾਣੀ ਵੀ ਹੋਵੇ ਨਾ, ਉਹਦੇ ਵਿੱਚ ਵੀ ਬਹੁਤ ਚੰਗਾ ਝਾੜ ਦਿੰਦੀ। ਝਾੜ ਇਹਦਾ ਕਿਸਾਨ ਵੀਰੋ ਇਸ ਝਾ ਕਿਸਮ ਦਾ ਝਾੜ ਨਹੀਂ ਮਰਦਾ। ਇੱਕ ਸਮੱਸਿਆ ਕੀ ਹੈ, ਇੱਕ ਸਾਵਧਾਨੀ ਆਪਾਂ ਨੂੰ ਰੱਖਣੀ ਪੈਂਦੀ ਕਿ ਇਹਦੇ ਵਿੱਚ ਕਈ ਜਗ੍ਹਾ ਦੇ ਉੱਤੇ ਗਟੋਲੀ ਰੋਗ ਦੀ ਸਮੱਸਿਆ ਕਾਫੀ ਆ ਜਾਂਦੀ ਹੈ। ਝਾੜ ਉੱਥੇ ਵੀ ਨਹੀਂ ਮਰਦਾ, ਕਿਉਂਕਿ ਗਟੋਲੀ ਰੋਗ 'ਚ ਮੈਂ ਪਹਿਲਾਂ ਵੀ ਤੁਹਾਨੂੰ ਦੱਸਦਾ ਹੁੰਦਾ ਕਿ ਉਹਦੇ ਵਿੱਚ ਜਿਹੜਾ ਹਲਦੀ ਰੋਗ ਆਪਾਂ ਕਹਿ ਲਈਏ, ਉਹਦੇ ਵਿੱਚ ਕੁਆਲਿਟੀ ਖਰਾਬ ਹੁੰਦੀ ਹੈ, ਕਿਉਂਕਿ ਉੱਥੇ ਜਿਹੜਾ ਹਲਦੀ ਨੁਮਾ ਪਾਊਡਰ ਬਣ ਜਾਂਦਾ ਦਾਣਿਆਂ ਦੀ ਜਗ੍ਹਾ 'ਤੇ, ਮੁੰਜਰਾਂ ਦੇ ਵਿੱਚ ਕਈ ਜਗ੍ਹਾ 'ਤੇ, ਤਾਂ ਉਹ ਜਦੋਂ ਆਪਾਂ ਜਦੋਂ ਵੱਢਦੇ ਹਾਂ ਉਦੋਂ ਵੀ ਉਹ ਪਾਊਡਰ ਜਿਹੜਾ ਹੈਗਾ ਉੱਡਦਾ ਅਤੇ ਫਿਰ ਉਹ ਖੇਤ ਦੇ ਵਿੱਚ ਫੈਲ ਜਾਂਦੇ ਸਪੋਰ ਅੱਗੇ ਦੀ ਅੱਗੇ। ਤਾਂ ਉਹ ਸਮੱਸਿਆ ਵਾਸਤੇ ਆਪਾਂ ਨੂੰ ਗੋਭ ਸਮੇਂ ਜਿਹੜੇ ਸਿਫਾਰਸ਼ ਉੱਲੀ ਨਾਸ਼ਕ ਜਿਹੜੇ ਕਿ ਇਸ ਨੂੰ ਰੋਕਣ ਵਾਸਤੇ, ਜਿਹੜਾ ਕਿ ਇਹ ਹਲਦੀ ਰੋਗ ਹੈ, ਇਹਨੂੰ ਰੋਕਣ ਵਾਸਤੇ ਜਿਹੜੀ ਜ਼ਰੂਰੀ ਗੋਭ ਸਮੇਂ ਸਪਰੇਅ ਆ, ਉਹ ਆਪਾਂ ਨੂੰ ਕਰਨੀ ਹੀ ਪੈਂਦੀ ਹੈ। ਕਈ ਵਾਰ ਕਿਸਾਨ ਵੀਰ ਉਹ ਨਹੀਂ ਕਰਦੇ ਗੇ, ਤਾਂ ਉਹਦੇ ਨਾਲ ਜਿਹੜੀ ਹੈਗੀ ਇਹ ਝੂਠੀ ਕਾਂਗਿਆਰੀ, ਜਿਹੜੀ ਫਾਲਸ ਮੱਟ ਆਪਾਂ ਕਹਿ ਲਈਏ, ਉਹ ਜਿਹੜੀ ਹੈਗੀ ਆ ਫਿਰ ਆ ਜਾਂਦੀ ਹੈ ਅਤੇ ਫਿਰ ਕਿਸਾਨ ਵੀਰਾਂ ਨੂੰ ਜਿਹੜਾ ਹੈਗਾ ਕੰਟਰੋਲ ਕਰਨਾ ਮੁਸ਼ਕਲ ਹੋ ਜਾਂਦਾ। ਇਹਦੇ ਵਾਸਤੇ ਜਿਵੇਂ ਕੋਸਾਈਡ ਜਾਂ ਗਲੀਲੀਓ ਵਗੈਰਾ ਜਿਹੜੇ ਹੈਗੇ ਆ, ਕੋਪਰ ਆਕਸੀਕਲੋਰਾਈਡ ਆ ਜਿਹੜਾ ਬਲਾਈਟੋਕਸ ਵੀ ਪਹਿਲਾਂ ਕਿਸਾਨ ਵੀਰ ਕਰ ਲੈਂਦੇ, ਉਹਦਾ ਵੀ ਰਿਜ਼ਲਟ ਵਧੀਆ ਮਿਲਦਾ। ਤਾਂ ਇਹਦੇ ਵਾਸਤੇ ਆਪਾਂ ਨੂੰ ਗੋਭ ਸਮੇਂ ਬਹੁਤ ਸਾਵਧਾਨੀ ਵਰਤਣੀ ਪੈਂਦੀ ਹੈ। ਇਹਦਾ ਝਾੜ ਬਸ ਜਿਹੜੇ ਜਿਹੜੇ ਕਿਸਾਨ ਵੀਰਾਂ ਨੇ ਲਾਈ ਹੈ ਇਹ ਕਿਸਮ, ਜਿਨ੍ਹਾਂ ਦਾ ਤਜਰਬਾ ਥੱਲੇ ਕਮੈਂਟ ਕਰਕੇ ਦੱਸ ਦਿਓ। ਇਹਦਾ ਝਾੜ ਆ ਜਿਹੜਾ ਉਹ ਮਤਲਬ ਝਾੜ ਮਰਦਾ ਨਹੀਂ ਹੈ, ਇੱਕ ਗਰੰਟੀ ਵਾਲਾ ਕੰਮ ਹੀ ਹੋ ਜਾਂਦਾ ਕਿ ਪੀ ਆਰ ਇੱਕ ਸੌ ਬਾਈ ਦਾ ਝਾੜ ਆ ਜਿਹੜਾ ਉਹ ਨਹੀਂ ਤੁਹਾਨੂੰ ਨਿਰਾਸ਼ ਨਹੀਂ ਕਰੂਗਾ ਇਹ ਕਿਸਮ ਜੇ ਤੁਸੀਂ ਲਵਾਈ ਕਰੋਗੇ। ਲਵਾਈ ਇਹਦੀ ਜਿਹੜੀ ਪਨੀਰੀ ਦੀ ਬਿਜਾਈ ਆ ਉਹ ਤੁਸੀਂ ਪੱਚੀ ਮਈ ਤੀਹ ਮਈ ਦੇ ਦਰਮਿਆਨ ਕਰੋ ਅਤੇ ਜਾਂ ਜੂਨ ਦੇ ਪਹਿਲੇ ਹਫ਼ਤੇ ਵੀ ਕਰ ਸਕਦੇ ਆ। ਮਹੀਨੇ ਦੀ ਜਿਹੜੀ ਹੈਗੀ ਆ ਪਨੀਰੀ ਤੁਸੀਂ ਪੁੱਟ ਕੇ ਖੇਤ ਦੇ ਵਿੱਚ ਲਾ ਦਿਓ, ਬਹੁਤੀ ਵੱਡੀ ਪਨੀਰੀ ਨਹੀਂ ਕਰਨੀ। ਸ਼ਾਨਦਾਰ ਝਾੜ ਤੁਹਾਨੂੰ ਦੇਖਣ ਨੂੰ ਮਿਲੂਗਾ। ਬੀਜ ਸੋਧ ਲਾਜ਼ਮੀ ਕਰਨੀ ਹੈ ਪੀ ਏ ਯੂ ਲੁਧਿਆਣਾ ਤੋਂ, ਕੇ ਵੀ ਕ੍ਰਿਸ਼ੀ ਵਿਗਿਆਨ ਕੇਂਦਰਾਂ ਤੋਂ, ਜਾਂ ਤੁਹਾਡੇ ਮਿੱਤਰ ਪਿਆਰੇ ਨੇ ਕਿਸੇ ਨੇ ਬੀਜ ਵੀ ਜਿਹੜਾ ਹੈ ਬੀਜ ਹੈਗਾ ਉੱਥੋਂ ਤੁਸੀਂ ਪ੍ਰਾਪਤ ਕਰ ਸਕਦੇ, ਪੀ ਏ ਯੂ ਲੁਧਿਆਣਾ ਖਾਸ ਤੌਰ 'ਤੇ ਬੀਜਾਂ ਦੀ ਦੁਕਾਨ ਤੋਂ ਅਤੇ ਕ੍ਰਿਸ਼ੀ ਵਿਗਿਆਨ ਕੇਂਦਰਾਂ ਤੋਂ। ਹੋਰ ਕੋਈ ਸਵਾਲ ਹੋਵੇ ਜ਼ਰੂਰ ਦੱਸਣਾ। ਤੁਹਾਡਾ ਬਹੁਤ ਬਹੁਤ ਧੰਨਵਾਦ, ਸ਼ੁਕਰੀਆ, ਮਿਹਰਬਾਨੀ।